ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਬਿਆਨ ਆ ਚੁੱਕਿਆ ਸ਼ਹੀਦੀ ਦਿਹਾੜੇ ਤੇ, ਤਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਬਿਆਨ ਸੁਣਾਵਾਂ, ਮੈਂ ਤੁਹਾਨੂੰ ਦੱਸ ਵੀ ਦੇਵਾਂ ਕਿ ਖੁਦ ਸੀਐਮ ਭਗਵੰਤ ਮਾਨ ਲੋਕਾਂ ਦੀਆਂ ਨਜ਼ਰਾਂ ਤੋਂ ਗਿਰ ਚੁੱਕੇ ਨੇ। ਬੜੀ ਠੋਕਰ ਮਾਰ ਕੇ ਭੱਜੇ ਆਸਟ੍ਰੇਲੀਆ। ਸ਼ਹੀਦਾਂ ਦੇ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਨੇ, ਉਹਨਾਂ ਨੂੰ ਬੜੀ ਠੋਕਰ ਮਾਰੀ ਸ਼ਹੀਦੀ ਦਿਹਾੜੇ ਤੇ। ਸਾਡੇ ਲੋਕ ਇੱਕ ਪਾਸੇ ਸੋਗ ਮਨਾ ਰਹੇ ਨੇ, ਪੋਹ ਦਾ ਮਹੀਨਾ ਤੁਸੀਂ ਸਾਰੇ ਜਾਣਦੇ ਹੋ, ਮੈਂ ਤੁਹਾਨੂੰ ਇਹਦਾ ਬਿਆਨ ਸੁਣਾਉਂਗਾ। ਤੇ ਖੁਦ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਛੱਡ ਕੇ ਆਸਟ੍ਰੇਲੀਆ ਭੱਜਿਆ। ਉਸ ਤੋਂ ਬਾਅਦ ਉਹਦਾ ਇੱਕ ਬਿਆਨ ਆ ਜਾਂਦਾ ਜਿਹਦੇ ਵਿੱਚ ਹੈਰਾਨੀ ਹੁੰਦੀ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਉਹਦੀ ਗੱਲ ਸੁਣ ਕੇ ਕਿ ਸ਼ਹੀਦੀ ਦਿਹਾੜਾ ਹੋਵੇ, ਸ਼ਹੀਦਾਂ ਦੇ ਦਿਨ, ਉਹ ਦਿਨ ਜਦੋਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਔਰ ਜਿੰਦੇ ਚਿਣਿਆ ਗਿਆ ਸੀ। ਬੜਾ ਸਾਡੇ ਲੋਕਾਂ ਨੇ ਸੋਗ ਮਨਾ ਰਹੇ ਆ ਸਾਡੀ ਧਰਤੀ ਦੇ ਉੱਤੇ, ਬੜੇ ਇਹ ਭਾਰੀ ਦਿਨ ਨੇ। ਇੱਥੋਂ ਤੱਕ ਕਿ ਜਦੋਂ ਕਿਸੇ ਦੇ ਕੋਈ ਬੱਚਾ ਵੀ ਜਨਮ ਲੈ ਲੈਂਦਾ ਤਾਂ ਉਹਦੀ ਖੁਸ਼ੀ ਤੱਕ ਨਹੀਂ ਮਨਾਈ ਜਾਂਦੀ ਇਹਨਾਂ ਦਿਨਾਂ ਦੇ ਵਿੱਚ। ਤੇ ਪਰ ਭਗਵੰਤ ਮਾਨ ਆਸਟ੍ਰੇਲੀਆ ਜਾਂਦੇ ਨੇ, ਉਸ ਤੋਂ ਬਾਅਦ ਪਰਿਵਾਰ ਨੂੰ ਵੀ ਨਾਲ ਲੈ ਜਾਂਦੇ ਨੇ, ਤਾਂ ਫੇਰ ਕੀ ਹੁੰਦਾ, ਉੱਥੇ ਖੁਸ਼ੀਆਂ ਮਨਾ ਰਹੇ ਨੇ। ਮੈਂ ਤੁਹਾਨੂੰ ਇਹਦਾ ਪੂਰਾ ਸੱਚ ਦਿਖਾਊਂਗਾ, ਤਾਂ ਮੇਰਾ ਵੀਰ ਜੁੜੇ ਰਹੋ। ਮੈਂ ਤੁਹਾਡੇ ਨਾਲ ਇੱਕ ਇੱਕ ਗੱਲ ਹੋਰ ਵੀ ਸਾਂਝੀ ਕਰਨੀ ਹੈ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲੇ ਜਾਣ ਤੇ ਗੱਲ ਉੱਠ ਰਹੀ ਹੈ, ਉਹ ਵੀ ਮੈਂ ਤੁਹਾਨੂੰ ਸੁਣਾਊਂਗਾ। ਦਰਅਸਲ ਇਹ ਬੰਦੇ ਦੀ ਕਰਤੂਤ ਐਸੀ ਹੈ, ਜਾਣ ਲੈਣਾ ਜ਼ਰੂਰੀ ਹੈ ਤੇ ਬੜੀ ਅਹਿਮ ਗੱਲ ਹੈ। ਪਹਿਲਾਂ ਤੁਸੀਂ ਇਹਦਾ ਬਿਆਨ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਊਂਗਾ ਜਿਹੜਾ ਖੁਦ ਸੀਐਮ ਭਗਵੰਤ ਮਾਨ ਨੂੰ ਅਸਤੀਫਾ ਦੇਣ ਤੇ ਮਜਬੂਰ ਕਰੂਗਾ ਤੇ ਉਹਨਾਂ ਦੀ ਛੁੱਟੀ ਕਰਨੀ ਤੈਅ ਮੰਨੀ ਜਾ ਰਹੀ ਹੈ। ਇਹ ਵੀ ਮੈਂ ਤੁਹਾਡੇ ਸਾਹਮਣੇ ਦਿਖਾਊਂਗਾ। ਪਹਿਲਾਂ ਤੁਸੀਂ ਆਹ ਵੀਡੀਓ ਸੁਣ ਲਓ, ਉਸ ਤੋਂ ਬਾਅਦ ਮੈਂ ਆਹ ਬਿਆਨ ਸੁਣਾਉਣਾ ਪਹਿਲਾਂ, ਤਾਂ ਫੇਰ ਤੁਹਾਨੂੰ ਮੈਂ ਖੁਦ ਭਗਵੰਤ ਮਾਨ ਨੂੰ ਵੀ ਨੰਗਾ ਕਰੂੰਗਾ ਤੁਹਾਡੇ ਸਾਹਮਣੇ। ਸੁਣੋ।
ਮੁੱਖ ਮੰਤਰੀ ਖੁਦ ਵੀ ਕਲਾਕਾਰ ਪਿਛੋਕੜ ਦੇ ਨੇ, ਕਲਾਕਾਰ। ਇੱਕ ਪਾਸੇ ਸ਼ਹੀਦੀ ਪੰਦਰਵਾੜੇ ਚੱਲ ਰਹੇ ਆ, ਸਾਡੇ ਲਈ ਇਹ ਸਮਾਂ, ਇਹ ਹਫਤਾ ਜਿਹੜਾ ਬੜੇ ਸੋਗ ਦਾ ਹੁੰਦਾ, ਤੇ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਜਿਹੜੇ ਆ ਪਰਿਵਾਰ ਦੇ ਸਮੇਤ ਕਹਿੰਦੇ ਕਿ ਨਵਾਂ ਸਾਲ ਦੇ ਮਨਾਉਣ ਦੇ ਵਾਸਤੇ, ਨਵੇਂ ਸਾਲ ਦੇ ਜਸ਼ਨਾਂ ਦੇ ਵਾਸਤੇ ਜਿਹੜੇ ਉਹ ਆਸਟ੍ਰੇਲੀਆ ਪਹੁੰਚ ਗਏ।
ਹੂੰ
ਪੰਜਾਬ ਨੂੰ ਲਵਾਰਸ ਛੱਡ ਕੇ ਮੁੱਖ ਮੰਤਰੀ ਇਹੋ ਜਿਹੇ ਹਾਲਾਤਾਂ 'ਚ ਛੱਡ ਕੇ ਆਸਟ੍ਰੇਲੀਆ ਪਹੁੰਚ ਗਏ। ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕੋਈ ਫਿਕਰ ਨਹੀਂ ਹੈ ਕਿ ਕੀ ਕੁਝ ਪੰਜਾਬ ਦੇ ਅੰਦਰ ਚੱਲ ਰਿਹਾ ਹੈ?
ਆ ਬਿਲਕੁਲ ਸੁਖਵਿੰਦਰ ਜੀ, ਮੁੱਖ ਮੰਤਰੀ ਸਾਹਿਬ ਦੀ ਇਹ ਖਬਰ ਜਿਹੜੀ ਆਈ ਹੈ ਕਿ ਉਹ ਕਦਾ ਜਿਹੜਾ ਆਸਟ੍ਰੇਲੀਆ ਵਿਖੇ ਕ੍ਰਿਕਟ ਮੈਚ ਜਿਹੜਾ ਆ ਉਹ ਵੇਖਣ ਗਏ ਆ ਤੇ ਨਾਲ ਹੀ ਨਵੇਂ ਸਾਲ ਦੇ ਜਿਹੜੇ ਜਸ਼ਨ ਨੇ ਉਹ ਮਨਾਉਣ ਵਾਸਤੇ ਉੱਥੇ ਪਹੁੰਚੇ।
ਹੂੰ
ਹੁਣ ਸਿੱਧੂ ਸਾਹਿਬ, ਜੇਕਰ ਪੰਜਾਬ ਦੀ ਤੁਸੀਂ ਗੱਲ ਕਰੋ ਤਾਂ ਪੰਜਾਬ ਦੇ ਜਿਸ ਤਰੀਕੇ ਨਾਲ ਮਹੀਨੇ ਡੇਢ ਮਹੀਨੇ ਦੇ ਵਿੱਚ ਥਾਣਿਆਂ 'ਤੇ ਬੰਬ ਧਮਾਕੇ ਹੋਏ ਆ, ਇੱਕ ਕਿਸਮ ਪੁਲਿਸ ਜਿਹੜੀ ਹੈ ਭਾਰੀ ਦਬਾਅ ਦੇ ਵਿੱਚ ਆ ਜਿਹੜਾ ਉਹ ਕੰਮ ਕਰ ਰਹੀ ਹੈ।
ਪੰਜਾਬੀਓ, ਗੱਲ ਇਹ ਹੈ ਵੀ ਇੱਕ ਹੋਰ ਜਿਹੜਾ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ ਤੇ ਉਹਦੇ ਵਿੱਚ ਹੋਰ ਵੀ ਹੈਰਾਨੀਜਨਕ ਮਾਮਲਾ ਮੈਂ ਤੁਹਾਨੂੰ ਦਿਖਾਊਂਗਾ। ਪੰਜਾਬ ਦੇ ਮੁੱਖ ਮੰਤਰੀ ਨੂੰ ਥੋੜਾ ਜਿਹਾ ਵੀ ਤਰਸ ਨਹੀਂ ਯਾਰ ਆਇਆ ਕਿ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਕਿੱਡਾ ਰੋਸ ਤੇ ਕਿੱਡਾ ਸੋਗ ਆ ਯਾਰ ਇਸ ਵਕਤ। ਇਹ ਦਿਨ ਜਿਹੜੇ ਪੋਹ ਦੀਆਂ ਰਾਤਾਂ ਨੇ, ਦਰਅਸਲ ਫਿਰ ਉਹ ਗੱਲ ਯਾਦ ਆ ਜਾਂਦੀ ਵੀ ਜਿਹਦੇ ਉੱਤੇ ਬੀਤਦੀ ਹੈ ਉਹੀ ਜਾਣਦਾ, ਦੂਜੇ ਦੇ ਭਾਅ ਦੀ ਇਹ ਖੇਡ ਹੈ। ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਉਹ ਸਾਬਤ ਪਹਿਲਾਂ ਹੀ ਹੋ ਚੁੱਕਿਆ, ਪੰਜਾਬ ਦੀ ਜਨਤਾ ਨੂੰ ਕਿਸ ਦਿਨ ਦਾ ਨਕਾਰਿਆ ਉਸਨੇ, ਤੇ ਜਿਹੜੇ ਸ਼ਹੀਦਾਂ ਦੇ ਦਿਨ ਸੀ ਇਹਨਾਂ ਨੂੰ ਵੀ ਉਹ ਬੰਦਾ ਠੋਕਰ ਮਾਰ ਕੇ ਆਸਟ੍ਰੇਲੀਆ ਚਲਿਆ ਗਿਆ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਜਿਹੜਾ ਉਹ ਵੀ ਦਿਖਾਊਂਗਾ, ਤਾਂ ਕਿ ਪੂਰੀ ਤਰ੍ਹਾਂ ਮੈਂ ਤੁਹਾਨੂੰ ਕਿਹਾ ਵੀ ਮੈਂ ਨੰਗਾ ਹੀ ਕਰ ਦੂੰਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ, ਕਿਉਂਕਿ ਜ਼ਰੂਰੀ ਹੋ ਜਾਂਦਾ ਜਦੋਂ ਸਾਡੇ ਪੰਜਾਬ ਦੀ ਕੌਮ ਦੇ ਉੱਤੇ ਗੱਲ ਆਉਂਦੀ ਆ, ਖਾਸ ਕਰਕੇ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਸਾਡੀ ਕੌਮ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਗਏ। ਉਹਨਾਂ ਸ਼ਹੀਦਾਂ ਦੇ ਦਿਨਾਂ ਦੇ ਵਿੱਚ ਵੀ ਸਾਡੇ ਮੁੱਖ ਮੰਤਰੀ ਦੀ ਸ਼ਰਮ ਸ਼ਿਖਰਾਂ ਤੇ ਆ। ਆਹ ਦੇਖ ਲਓ।
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਸਟ੍ਰੇਲੀਆ ਪਹੁੰਚਣ ਸਾਰ ਹੀ ਪੈਂਤੜਾ ਖੇਡ ਦਿੱਤਾ ਹੈ। ਪੈਂਤੜੇ ਤੋਂ ਬਾਅਦ ਬਹੁਤ ਸਾਰੇ ਲੋਕ ਹੈਰਾਨ ਨੇ ਔਰ ਚਰਚਾਵਾਂ ਵੀ ਨੇ। ਪੈਂਤੜਾ ਕੀ ਖੇਡਿਆ, ਚਰਚਾਵਾਂ ਕੀ ਨੇ, ਹੈਰਾਨ ਕਿਉਂ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ।
ਕੁੱਲ ਮਿਲਾ ਕੇ ਗੱਲ ਇਹ ਹੈ ਵੀ ਭਗਵੰਤ ਮਾਨ ਹੁਣ ਭੱਜ ਚੁੱਕਿਆ, ਪੰਜਾਬ ਦੇ ਲੋਕਾਂ ਦੇ ਨਾਲ ਬਿਲਕੁਲ ਕੋਈ ਹਮਦਰਦੀ ਨਹੀਂ ਹੈ, ਤਾਂ ਤੁਸੀਂ ਪਹਿਲਾਂ ਹੀ ਜਾਣਦੇ ਹੋ। ਦੂਜੀ ਗੱਲ, ਗੁਰੂਆਂ ਤੱਕ ਵੀ ਉਸ ਬੰਦੇ ਨੇ ਠੋਕਰ ਮਾਰ ਕੇ ਬੰਦਾ ਨਿਕਲਿਆ ਆ। ਦੱਸੋ ਹੁਣ ਕੀ ਕਹੋਗੇ? ਜਦੋਂ ਮੈਂ ਵੀਡੀਓ ਪਾਉਂਦਾ ਸੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਅਸਤੀਫਾ ਹੋ ਜਾਣਾ, ਤਾਂ ਉਦੋਂ ਕਈ ਭਮੱਕੜ ਆ ਜਿਹੜੇ, ਭਮੱਕੜਾਂ ਨੂੰ ਬੜੀ ਅੱਗ ਲੱਗੀ ਸੀ ਪੰਜਾਬ ਦੇ ਵਿੱਚ। ਉਹ ਕਹਿੰਦੇ ਸੀ ਵੀ deva Sidhu ਖਿਲਾਫ ਆ ਭਗਵੰਤ ਮਾਨ ਦੇ। ਮੈਂ ਖਿਲਾਫ ਨਹੀਂ, ਦਰਅਸਲ ਖੁਦ ਭਗਵੰਤ ਮਾਨ ਸਾਡੇ ਲੋਕਾਂ ਦੇ ਖਿਲਾਫ ਆ, ਸਾਡੀ ਸਿੱਖ ਕੌਮ ਦੇ ਖਿਲਾਫ ਆ। ਤਾਂ ਹੁਣ ਤੁਸੀਂ ਜਵਾਬ ਦਿਓ, ਜਿਹੜੇ ਉਸ ਦਿਨ ਮੈਨੂੰ ਕਮੈਂਟ ਕਰਦੇ ਸੀ ਕਿ ਤੂੰ ਗਲਤ ਹੈ, ਤਾਂ ਹੁਣ ਤੁਸੀਂ ਇਹ ਦੱਸੋ ਵੀ ਗੁਰੂਆਂ ਦੇ ਉੱਤੇ ਉਹਨੇ ਕੁਝ ਵੀ ਨਹੀਂ ਸਮਝਿਆ ਯਾਰ ਵੀ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਮੈਂ ਆਸਟ੍ਰੇਲੀਆ ਆਪਦੇ ਪਰਿਵਾਰ ਨੂੰ ਲੈ ਕੇ ਨਿਕਲਦਾ, ਸ਼ਰਮ ਨਹੀਂ ਆਉਂਦੀ? ਉੱਥੇ ਜਾ ਕੇ ਉਹ ਰੰਗ ਰਣੀਆਂ ਮਨਾ ਰਿਹਾ, ਬਹੁਤ ਸਾਰੇ ਉੱਥੇ ਕ੍ਰਿਕਟ ਦੇ ਮੈਚ ਦੇਖ ਰਿਹਾ, ਬਹੁਤ ਸਾਰੀਆਂ ਖੁਸ਼ੀਆਂ, ਯਾਨੀ ਕਹੀਏ ਤਾਂ ਸਿੱਧਾ ਸਿੱਧਾ ਨਵਾਂ ਸਾਲ ਉੱਥੇ ਮਨਾਉਣ ਗਿਆ। ਤਾਂ ਹੁਣ ਪੰਜਾਬ ਦੇ ਲੋਕੋ ਸਮਝੋ।
ਜਿਹੜੀਆਂ ਮੈਂ ਤੁਹਾਡੇ ਨਾਲ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ, ਮੈਂ ਉਸੇ ਪ੍ਰਕਾਰ ਅੱਜ ਕਹਿਣਾ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਡੇ ਪੰਜਾਬ ਦੇ ਲੋਕਾਂ ਨਾਲ ਇੰਨਾ ਕੁ ਵੀ ਹਿੱਤ ਨਹੀਂ ਹੈਗਾ। ਉਹ ਛੱਡ ਕੇ ਪੰਜਾਬ ਦੇ ਹਾਲਾਤਾਂ ਨੂੰ, ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੋਈ ਗੌਰ ਨਹੀਂ। ਬਸ ਇੱਕ ਆ ਇੰਨੀ ਗੱਲ ਜ਼ਰੂਰ ਹੈ ਵੀ ਮੇਰੇ ਕੋਲੇ ਸਰਕਾਰ ਆ, ਮੈਂ ਮੁੱਖ ਮੰਤਰੀ ਆ, ਮੈਂ ਜੋ ਚਾਹਾਂ ਕਰਾਂ। ਪਰ ਇਹ ਜ਼ਿਆਦਾ ਦਿਨ ਤੱਕ ਨਹੀਂ ਚੱਲਦੀਆਂ। ਮੈਂ ਪਹਿਲਾਂ ਵੀ ਕਹੀ ਇਹ ਗੱਲ, ਜਿਹੜੇ ਦਿੱਗਜ ਕਹਾਉਂਦੇ ਸੀ ਵੀ ਆ ਸਾਡਾ ਜਿਹੜਾ ਰਾਜ ਹੈ ਉਹ ਸਦਾ ਹੀ ਰਹਿਣਾ, ਤੇ ਉਹ ਕਿੱਥੇ ਗਏ ਬਈ? ਉਹ ਤਾਂ ਮਿੱਟੀ 'ਚ ਮਿਲਾ ਕੇ ਧਰਤੇ, ਜਿਹੜੇ ਅੱਜ ਅਕਾਲ ਤਖਤ ਸਾਹਿਬ ਤੇ ਮਾਫੀਆਂ ਮੰਗਦੇ ਫਿਰਦੇ ਨੇ। ਸੋ ਇਸੇ ਕਰਕੇ ਕਹਿਣਾ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਆ, ਤਾਂ ਕਿ ਆਪਣੇ ਲੋਕਾਂ ਤੱਕ ਇਹ ਮੈਸੇਜ ਜਾਵੇ ਕਿ ਭਗਵੰਤ ਮਾਨ ਖੁਦ ਸਾਡੇ ਸ਼ਹੀਦਾਂ ਨੂੰ ਧੱਕਾ ਦੇ ਕੇ ਨਿਕਲਿਆ ਯਾਰ। ਮੈਂ ਤਾਂ ਇਹੀ ਕਹੂੰਗਾ, ਅੱਗੇ ਤੁਹਾਡੀ ਕੀ ਰਾਏ ਆ? ਕਮੈਂਟ ਵਿਚਾਰ ਆਪਣੇ ਜ਼ਰੂਰ ਲਿਖਣਾ ਤੇ ਮੈਂ ਪੜ੍ਹ ਕੇ ਉਹਨਾਂ ਦੇ ਜਵਾਬ ਵੀ ਦੇਵਾਂਗਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।